ਅੱਜ ਵਿਧਾਨ ਸਭਾ ਹਲਕਾ ਖੇਮਕੰਦ ਤੋਂ ਕਾਂਗਰਸ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਸਰਪੰਚ ਰਾਜੀਵ ਸਿੰਘ ਤਲਵੰਡੀ ਅਤੇ ਅੰਗਰੇਜ਼ ਸਿੰਘ ਸਰਪੰਚ ਕ੍ਰਿਆਲਾ ਦੀ ਪ੍ਰੇਰਣਾ ਸਦਕਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਐਸਸੀ ਵਿੰਗ ਦੇ ਮੀਤ ਪ੍ਰਧਾਨ ਮੇਰ ਸਿੰਘ ਤਲਵੰਡੀ ਆਪਣੇ ਸਾਥੀਆਂ ਸਮੇਤ ਅਕਾਲੀ ਦਲ ਅੰਮ੍ਰਿਤਸਰ ਨੂੰ ਆਲਵੀ ਦਾ ਆ ਕੇ ਸਾਬਕਾ ਐਮਐਲਏ ਸਰਦਾਰ ਸ਼ਕਪਾ ਸਿੰਘ ਪੁੱਲਰ ਦੀ ਯੋਗ ਅਗਵਾਈ ਵਿੱਚ ਕਾਂਗਰਸ ਪਾਰਟੀ ਵਿੱਚ ਛਮੋਲੀਅਤ ਕੀਤੀ ਦੱਸਣਾ ਚਾਹਤਾ ਹਾਂ ਕਿ ਅੱਜ ਸਰਦਾਰ ਸ਼ਕਪਾ ਸਿੰਘ ਪੁੱਲਰ ਦੇ ਗ੍ਰਹਿ ਵਿਖੇ ਸ਼੍ਰੋਮਣੀ ਕਾਲਜਾ ਅੰਮ੍ਰਿਤਸਰ ਦੇ ਜ਼ਿਲ੍ਹਾ ਮੀਤ ਪ੍ਰਧਾਨ ਮੇ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਲ ਹੋਏ ਦੱਸਣਾ ਚਾਹੁੰਦਾ ਹਾਂ ਕਿ ਸਾਬਕਾ ਐਮਐਲਏ ਸਰਦਾਰ ਸੁਪਾਸਿੰਗ ਪੁੱਲਰ ਨੇ ਸ਼ਾਮਲ ਹੋਣ ਵਾਲਿਆਂ ਨੂੰ ਪਾਰਟੀ ਦਾ ਸਰੂਪ ਉਪਾਕੇ ਸਨਮਾਨਿਤ ਕੀਤਾ ਸ਼ਾਮਲ ਹੋਣ ਵਾਲਿਆਂ ਵਿੱਚ ਮੇਰ ਸਿੰਘ ਤਲਵੰਡੀ ਐਸਸੀ ਵਿੰਗ ਦੇ ਜ਼ਿਲ੍ਹਾ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਰਸ਼ਦੀਪ ਸਿੰਘ ਮਗਰਿੰਦਪੁਰ ਆਜੀਤ ਸਿੰਘ ਕਰਿਆਲਾ ਬਲਵਿੰਦਰ ਸਿੰਘ ਕੱਚਾਪਾ ਕਾ ਗਰਜਾਣ ਸਿੰਘ ਠੱਠਾ ਜਗਬੀਰ ਸਿੰਘ ਵਾਤਾਰਾ ਸਿੰਘ ਅਕਾਸ਼ਦੀਪ ਸਿੰਘ ਕੱਚਾ ਪੱਕਾ ਸੂਰਜਪਾਲ ਸਿੰਘ ਬਾਤਾਰਾ ਸਿੰਘ ਕਰਨ ਸਿੰਘ ਬਾਤਾਰਾ ਸਿੰਘ ਰਣਜੀਤ ਸਿੰਘ ਤਲਵੰਡੀ ਗੋਪੀ ਸਿੰਘ ਟੱਟਾ ਮਨਪ੍ਰੀਤ ਸਿੰਘ ਤਲਵੰਡੀ ਮੋਸਤਦਾ ਰਾਜ ਸਿੰਘ ਪੰਡਾਲ ਬੋਬੀ ਸਿੰਘ ਤਲਵੰਡੀ ਭਗਵਾਨ ਸਿੰਘ ਪੰਡਾਲ ਜੋਬਨ ਸਿੰਘ ਪੰਡਾਲ ਲਵ ਸਿੰਘ ਪੰਡਾਲ ਅਤੇ ਆਪਣੇ ਸਾਥੀਆਂ ਸਮੇਤ ਮੇਰ ਸਿੰਘ ਤਲਵੰਡੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਆਲ ਵਿਦਾ ਆ ਕੇ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਦੱਸਣਾ ਚਾਹੁੰਦਾ ਹਾਂ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਮੀਤ ਪ੍ਰਧਾਨ ਮੇਰ ਸਿੰਘ ਤਲਵੰਡੀ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ। ਆਓ ਸੁਣਦੇ ਹਾਂ ਮੇਰ ਸਿੰਘ ਤਲਵੰਡੀ ਅਤੇ ਸਾਬਕਾ ਐਮਐਲਏ ਸਰਦਾਰ ਸੁਖਪਾਲ ਸਿੰਘ ਪੁੱਲਰ ਦੇ ਜਵਾਬੀਆਂ ਕੀ ਕਹਿ ਰਹੇ ਹਨ। ਤੁਸੀਂ ਵੇਖ ਰਹੇ ਹੋ ਜੋ ਟੀਵੀ। ਜੀ ਤੁਹਾਡਾ ਨਾਮ ਕੀ ਹੈ ਤੇ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਹਲਵਿੜਾ ਅਕੇ ਕਾਂਗਰਸ ਪਾਰਟੀ ਦਾ ਹੱਥ ਨੂੰ ਥਾਂਬਿਆ ਹੈ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ? ਮਹਿਸੂਸ ਇਸ ਤਰ੍ਹਾਂ ਕਰ ਰਿਹਾ ਮੇਰਾ ਨਾਮ ਮੇਰ ਸਿੰਘ ਹੈ। ਪ੍ਰਿੰਤਲਵੰਡੀ ਸ਼ੋਭਾ ਸਿੰਘਾ ਮੈਂ ਕਾਂਗਰਸ ਦੇ ਨੀਤੀਆਂ ਵੇਖ ਕੇ ਤੇ ਜਿਹੜਾ ਸਾਹਮਣੇ ਕਾਲੇ ਦਾਗ ਚੋਂ ਮੈਂ ਪਹਿਲਾਂ ਤੋਂ ਰਹਿਣਾ ਬਹੁਤ ਜ਼ਿਆਦਾ ਪੁਰਾਣਾ ਤੇ ਮੈਂ ਜਿਹੜਾ ਉਹਨਾਂ ਚੋ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ ਤੇ ਗਾਂ ਆਪਦੀ ਸ਼ਰਤਾਂ ਤੇ ਮੈਂ ਆਪਦੀ ਬੋਰੀ ਆਪਦੀ ਮਿਹਨਤ ਨਾਲ ਕੰਮ ਕਰੂੰਗਾ ਅੱਜ ਕਾਂਗਰਸ ਪਾਰਟੀ ਨੂੰ ਖੇਮਕਰਨ ਹਲਕਾ ਦੇ ਵਿੱਚ ਬਹੁਤ ਭਾਰੀ ਬਲ ਮਿਲ ਰਿਹਾ ਹੈ ਇਸ ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਪਹਿਮੈਂ ਸਾਰਿਆਂ ਨੂੰ ਪਹਿਲਾਂ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਸਾਡੇ ਲੀਡਰ ਸਤਿਮਾਨ ਕਰਦੇ ਸਰਪੰਚ ਦਾ ਰਾਜਵੀਰ ਸਿੰਘ ਜੀ ਸਤਾਰ ਗਰੇਤੇ ਜੀ ਕਰਾਲਾ ਸਾਹਿਬ ਸਾਰੇ ਜਿਨ੍ਹਾਂ ਦੀ ਪ੍ਰੇਰਣਾ ਸਦਕੇ ਜਿਹੜਾ ਸ਼੍ਰੋਮਣੀ ਕਾਲੀ ਦਲ ਮਾਨ ਦੇ ਸਾਡੇ ਸਰਪੰਚ ਮੇਰ ਸਿੰਘ ਜੀ ਤਲਵੰਡੀ ਸਾਡੇ ਪ੍ਰਧਾਨ ਸਾਹਿਬ ਆ ਉਹ ਸਾਰੀ ਆਪ ਦੀ ਸਾਥੀਆਂ ਸਮੇਤ ਸਾਰੀ ਇਕਾਈ ਸਮੇਤ ਸਾਰੇ ਉਹਨਾਂ ਦੇ ਆਪ ਦੇ ਵਰਕਰ ਤਬਾਨ ਜਿਹਨਾਂ ਨੇ ਮੈਂ ਇਹੇ ਪਾਰਟੀ ਵਾਸਤੇ ਉਹਨਾਂ ਦੀ ਜਿਹਦੇ ਵਿੱਚ ਮਾਨ ਪਾਰਟੀ ਵਾਸਤੇ ਬੜਾ ਵਧੀਆ ਕੰਮ ਕਰਦੇ ਰਹੇ ਬੜਾ ਉਤਸ਼ਾਹ ਦੇ ਨਾਲ ਮure ਐਸਸੀ ਭਾਈ ਜੱਟ ਨਾਲ ਸੰਬੰਧਿਤ ਜਿਹੜੇ ਸਾਰੇ ਪਰਿਵਾਰ ਹੈ ਉਹਨਾਂ ਸਾਰਿਆਂ ਨੂੰ ਅੱਜ ਕਾਂਗਰਸ ਵਿੱਚ ਸ਼ਾਮਲ ਕਰ ਰਹਿਣਾ ਵਾਸਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀਆਂ ਆਗਦਾ ਔਰ ਗੁਰਮਹਾਰਜ ਅੱਗੇ ਸ਼ਾਸ ਕਰਦੇ ਸੱਚੇ ਪਾਤਸ਼ਾਹ ਵੀ ਜਿਹੜੀ ਉਮੀਦ ਆਸ ਦੇ ਨਾਲ ਅੱਜ ਇੱਕ ਪੈਰ ਇਹਨਾਂ ਨੇ ਅੱਗੇ ਫੜਿਆ ਅਸੀਂ ਦੋ ਕਦਮ ਅੱਗੇ ਹੋ ਕੇ ਸਾਰੇ ਅਸੀਂ ਇਹਨਾਂ ਦਾ ਸਾਥ ਸਹਿਯੋਗ ਦਿੱਤੀ ਔਰ ਆਨਲਾਈਨ ਟਾਈਮ ਤੇ ਜਰਾਰ ਮਿਲ ਕੇ ਸਾਰੇ ਇਕੱਠੇ ਹੋ ਕੇ ਜਿਹੜਾ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦਾ ਕੰਮ